ਰਾਗ ਕਲਿਆਣ ਮਹੱਲਾ ਚੌਥਾ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਮਾ ਰਾਮ ਰਾਮੈ ਅੰਤ ਨ ਪਾਇਆ, ਹਮ ਬਾਰਿਕ ਪ੍ਰਤਿਪਾਰੇ ਤੁਮਰੇ, ਤੂੰ ਬੜ ਪੁਰਖ ਪਿਤਾ ਮੇਰਾ ਮਾਇਆ। ਰਹਾਉ। ਹਰ ਕੇ ਨਾਮ ਅਸੰਖ ਅਗਮ ਹੈ, ਅਗਮ ਅਗਮ ਹਰ ਰਾਇਆ। ਗੁਣੀ ਗਿਆਨੀ ਸੁਰਤ ਬਹੁ ਕੀਨੀ, ਇਕ ਤਿਲ ਨਹੀਂ ਕੀਮਤ ਪਾਇਆ। ਗੋਬਿੰਦ ਗੁਣ ਗੋਬਿੰਦ ਸਦ ਗਾਵਹਿ, ਗੁਣ ਗੋਬਿੰਦ ਅੰਤ ਨ ਪਾਇਆ। ਤੂੰ ਅਮਿਤ ਅਤੋਲ ਅਪਰੰਪਰ ਸੁਆਮੀ, ਬਹੁ ਜਪੀਐ ਥਾਹ ਨ ਪਾਇਆ। ਉਸਤਤ ਕਰਹਿ ਤੁਮਰੀ ਜਨ ਮਾਧਉ, ਗੁਣ ਗਾਵਹਿ ਹਰ ਰਾਇਆ। ਤੁਮ ਜਲ ਨਿਧ ਹਮ ਮੀਨੇ ਤੁਮਰੇ, ਤੇਰਾ ਅੰਤ ਨ ਕਤਹੂ ਪਾਇਆ। ਜਨ ਕਉ ਕਿਰਪਾ ਕਰਹੁ ਮਧਸੂਦਨ, ਹਰ ਦੇਵਹੁ ਨਾਮ ਜਪਾਇਆ। ਮੈਂ ਮੂਰਖ ਅੰਧੁਲੇ ਨਾਮ ਟੇਕ ਹੈ, ਜਨ ਨਾਨਕ ਗੁਰਮੁਖ ਪਾਇਆ। ਕਲਿਆਣ ਮਹੱਲਾ ਚੌਥਾ। ਹਰ ਜਨ ਗੁਣ ਗਾਵਤ ਹਸਿਆ, ਹਰ ਹਰ ਭਗਤ ਬਣੀ ਮਤ ਗੁਰਮਤਿ, ਧੁਰ ਮਸਤਕ ਪ੍ਰਭ ਲਿਖਿਆ। ਰਹਾਉ। ਗੁਰ ਕੇ ਪਗ ਸਿਮਰਉ ਦਿਨ ਰਾਤੀ, ਮਨ ਹਰ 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 ਬਸਿਆ। ਹਰ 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 ਕੀਰਤ ਜਗ ਸਾਰੀ, ਘਸ ਚੰਦਨ ਜਸ ਘਸਿਆ। ਹਰ ਜਨ ਹਰ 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 ਲਿਵ ਲਾਈ, ਸਭ ਸਾਕਤ ਖੋਜ ਪਇਆ। ਜਿਉ ਕਿਰਤ ਸੰਜੋਗ ਚੱਲਿਓ ਨਰ ਨਿੰਦਕ, ਪਗ ਨਾਗਨ ਛੋਹੇ ਜਲਿਆ। ਜਨ ਕੇ ਤੁਮ ਹਰ ਰਾਖੇ ਸੁਆਮੀ, ਤੁਮ ਜੁਗ ਜੁਗ ਜਨ ਰਖਿਆ। ਕਹਾ ਭਇਆ ਦੈਤ ਕਰੀ ਬਖੀਲੀ, ਸਭ ਕਰ ਕਰ ਝਰ ਪਰਿਆ। ਜੇਤੇ ਜੀਅ ਜੰਤ ਪ੍ਰਭ ਕੀਏ, ਸਭ ਕਾਲੈ ਮੁਖ ਗ੍ਰਸਿਆ। ਹਰ ਜਨ ਹਰ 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 ਪ੍ਰਭ ਰਾਖੇ, ਜਨ ਨਾਨਕ ਸਰਨ ਪਿਆ।
ਕਲਿਆਣ ਮਹੱਲਾ ਚੌਥਾ। ਮੇਰੇ ਮਨ ਜਪ ਜਪ ਜਗਨਨਾਥੇ, ਗੁਰ ਉਪਦੇਸ ਹਰ ਨਾਮ ਧਿਆਇਓ, ਸਭ ਕਿਲਬਿਖ ਦੁਖ ਲਾਥੇ। ਰਹਾਉ। ਰਸਨਾ ਏਕ ਜਸ ਗਾਏ ਨਾ ਸਾਕੈ, ਬਹੁ ਕੀਜੈ ਬਹੁ ਰਸਨ ਥੇ। ਬਾਰ ਬਾਰ ਖਿਨ ਪਲ ਸਭ ਗਾਵਹਿ, ਗੁਣ ਕਹਿ ਨਾ ਸਕਹਿ ਪ੍ਰਭ ਤੁਮ ਨਥੇ। ਹਮ ਬਹੁ ਪ੍ਰੀਤ ਲੱਗੀ ਪ੍ਰਭ ਸੁਆਮੀ, ਹਮ ਲੋਚਹਿ ਪ੍ਰਭ ਦਿਖਨਥੇ। ਤੁਮ ਬੜ ਦਾਤੇ ਜੀਅ ਜੀਅਨ ਕੇ, ਤੁਮ ਜਾਣਹੁ ਹਮ ਬਿਰਥੇ। ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ, ਕਹੋ ਤਿਨ ਕਉ ਕਿਆ ਦਿਨ ਥੇ। ਸਭ ਤਨ ਮਨ ਅਰਪਉ ਅਰਪ ਅਰਾਪਉ, ਕੋਈ ਮੇਲੈ ਪ੍ਰਭ ਮਿਲਥੇ। ਹਰ ਕੇ ਗੁਣ ਬਹੁਤ ਬਹੁਤ ਬਹੁ ਸੋਭਾ, ਹਮ ਤੁਛ ਕਰ ਕਰ ਵਰਨਥੇ। ਹਮਰੀ ਮਤ ਵਸਗਤ ਪ੍ਰਭ ਤੁਮਰੈ, ਜਨ ਨਾਨਕ ਕੇ ਪ੍ਰਭ ਸਮਰੱਥੇ। ਕਲਿਆਣ ਮਹੱਲਾ ਚੌਥਾ। ਮੇਰੇ ਮਨ ਜਪ ਹਰ ਗੁਣ ਅਕਥ ਸੁਨਥਈ, ਧਰਮ ਅਰਥ ਸਭ ਕਾਮ ਮੋਖ ਹੈ, ਜਨ ਪੀਛੈ ਲਗ ਫਿਰਥਈ। ਰਹਾਉ। ਸੋ ਹਰ ਹਰ ਨਾਮ ਧਿਆਵੈ ਹਰ ਜਨ, ਜਿਸ ਬਡਭਾਗ ਮਥਈ। ਜਹ ਦਰਗਹਿ ਪ੍ਰਭ ਲੇਖਾ ਮੰਗੈ, ਤਹ ਛੁਟੈ ਨਾਮ ਧਿਆਏ ਥਈ। ਹਮਰੇ ਦੋਖ ਬਹੁ ਜਨਮ ਜਨਮ ਕੇ, ਦੁਖ ਹਉਮੈ ਮੈਲ ਲਗਥਈ। ਗੁਰ ਧਾਰ ਕਿਰਪਾ ਹਰ ਜਲ ਨਾਵਾਏ, ਸਭ ਕਿਲਬਿਖ ਪਾਪ ਗਥਈ। ਜਨ ਕੈ ਰਿੱਧ ਅੰਤਰ ਪ੍ਰਭ ਸੁਆਮੀ, ਜਨ ਹਰ ਹਰ ਨਾਮ ਭਜਥਈ। ਜਹ ਅੰਤੀ ਅਉਸਰ ਆਏ ਬਨਤ ਹੈ, ਤਹ ਰਾਖੈ ਨਾਮ ਸਾਥਈ। ਜਨ ਤੇਰਾ ਜਸ ਗਾਵਹਿ ਹਰ ਹਰ, ਪ੍ਰਭ ਹਰ ਜਪਿਓ ਜਗਨਥਈ। ਜਨ ਨਾਨਕ ਕੇ ਪ੍ਰਭ ਰਾਖੇ ਸੁਆਮੀ, ਹਮ ਪਾਥਰ ਰਖ ਬੁੱਢ ਥਈ। ਕਲਿਆਣ ਮਹੱਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ। ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ।
ਹਰ ਸੇਵਾ ਤੇ ਕਾਲ ਜੋਹਿ ਨਾ ਸਾਕੈ, ਚਰਨੀ ਆਏ ਪਵੈ ਹਰ ਜਾਨੈ। ਜਾ ਕਉ ਰਾਖ ਲੇ ਮੇਰਾ ਸੁਆਮੀ, ਤਾ ਕਉ ਸੁਮਤ ਦੇ ਪੈ ਕਾਨੈ। ਤਾ ਕਉ ਕੋਈ ਅਪਰ ਨਾ ਸਾਕੈ, ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਿਡਾਨ ਦੇਖ ਜਨ, ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾ ਤੇ ਜਨ ਕਉ ਅਨੰਦ ਭਇਆ ਹੈ, ਰਿੱਧ ਸੁਧ ਮਿਲੇ ਖੋਟੇ ਪਛੁਤਾਨੈ। ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮੰਗਉ ਤੁਝ ਪਾਸਹੁ ਹਰ ਦਾਨੈ। ਜਨ ਨਾਨਕ ਕਉ ਹਰ ਕਿਰਪਾ ਕਰ ਦੀਜੈ, ਸਦ ਬਸਹਿ ਹਿਰਦੈ ਮੋਹਿ ਹਰ ਚਰਾਨੈ। ਕਲਿਆਣ ਮਹੱਲਾ ਚੌਥਾ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵਹਿਗੇ। ਹਉ ਤੁਮਰੀ ਕਰਉ ਨਿਤ ਆਸ ਪ੍ਰਭ, ਮੋਹਿ ਕਬ ਗਲ ਲਾਵਹਿਗੇ। ਰਹਾਉ। ਹਮ ਬਾਰਿਕ ਮੁਗਧ ਇਆਨ, ਪਿਤਾ ਸਮਝਾਵਹਿਗੇ। ਸੁਤ ਖਿਨ ਖਿਨ ਭੂਲ ਬਿਗਾਰ, ਜਗਤ ਪਿਤ ਭਾਵਹਿਗੇ। ਜੋ ਹਰ ਸੁਆਮੀ ਤੁਮ ਦੇਹੋ, ਸੋਈ ਹਮ ਪਾਵਹਿਗੇ। ਮੋਹਿ ਦੂਜੀ ਨਾਹੀ ਠੌਰ, ਜਿਸ ਪਹਿ ਹਮ ਜਾਵਹਿਗੇ। ਜੋ ਹਰ ਭਾਵਹਿ ਭਗਤ, ਤਿਨਾ ਹਰ ਭਾਵਹਿਗੇ। ਜੋਤੀ ਜੋਤ ਮਿਲਾਏ, ਜੋਤ ਰਲ ਜਾਵਹਿਗੇ। ਹਰ ਆਪੇ ਹੋਏ ਕਿਰਪਾਲ, ਆਪ ਲਿਵ ਲਾਵਹਿਗੇ। ਜਨ ਨਾਨਕ ਸਰਣ ਦੁਆਰ, ਹਰ ਲਾਜ ਰਖਾਵਹਿਗੇ। ਛੱਕਾ ਇੱਕ। ਕਲਿਆਣ ਭੋਪਾਲੀ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਰ ਬ੍ਰਹਮ ਪਰਮੇਸ਼ਰ ਸੁਆਮੀ, ਦੂਖ ਨਿਵਾਰਣ ਨਾਰਾਇਣੇ। ਸਗਲ ਭਗਤ ਜਾਚੈ ਸੁਖ ਸਾਗਰ, ਭਵ ਨਿਧ ਤਰਨ ਹਰ ਚਿੰਤਾ ਮਣੇ। ਰਹਾਉ। ਦੀਨ ਦਇਆਲ ਜਗਦੀਸ਼ ਦਮੋਦਰ, ਹਰ ਅੰਤਰਜਾਮੀ ਗੋਬਿੰਦੇ। ਤੇ ਨਿਰਭਉ ਜਿਨ ਸ੍ਰੀ ਰਾਮ ਧਿਆਇਆ, ਗੁਰਮਤਿ ਮੁਰਾਰ ਹਰ ਮੁਕੰਦੇ। ਜਗਦੀਸ਼ਵਰ ਚਰਨ ਸਰਣ ਜੋ ਆਏ, ਤੇ ਜਨ ਭਵ ਨਿਧ ਪਾਰ ਪਰੇ। ਭਗਤ ਜਨਾ ਕੀ ਪੈਜ ਹਰ ਰਾਖੈ, ਜਨ ਨਾਨਕ ਆਪ ਹਰ ਕਿਰਪਾ ਕਰੇ।
ਰਾਗ ਕਲਿਆਣ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮਾਰੈ ਏਹ ਕਿਰਪਾ ਕੀਜੈ, ਅਲ ਮਕਰੰਦ ਚਰਨ ਕਮਲ ਸਿਉ ਮਨ ਫੇਰ ਫੇਰ ਰੀਜੈ। ਰਹਾਉ। ਆਨ ਜਲਾ ਸਿਉ ਕਾਜ ਨ ਕਛੂਐ, ਹਰ ਬੂੰਦ ਚਾਤ੍ਰਿਕ ਕਉ ਦੀਜੈ। ਬਿਨ ਮਿਲਬੇ ਨਾਹੀ ਸੰਤੋਖਾ, ਪੇਖ ਦਰਸ਼ਨ ਨਾਨਕ ਜੀਜੈ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਵਿਧਾਈਐ। ਕਲਿਆਣ ਮਹੱਲਾ ਪੰਜਵਾਂ। ਮੇਰੇ ਲਾਲਨ ਕੀ ਸੋਭਾ, ਸਾਧ ਨਵਤਨ ਮਨ ਰੰਗੀ ਸੋਭਾ। ਰਹਾਉ। ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਭਗਤ ਦਾਨ ਜਸ ਮੰਗੀ। ਜੋਗ ਗਿਆਨ ਧਿਆਨ ਸੇਖ ਨਾਗੈ, ਸਗਲ ਜਪਹਿ ਤਰੰਗੀ। ਕਹੋ ਨਾਨਕ ਸੰਤਨ ਬਲਿਹਾਰੈ, ਜੋ ਪ੍ਰਭ ਕੇ ਸਾਧ ਸੰਗੀ। ਕਲਿਆਣ ਮਹੱਲਾ ਪੰਜਵਾਂ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਤੇਰੈ ਮਾਨ ਹਰ ਹਰ ਮਾਨ, ਨੈਣ ਬੈਨ ਸ਼ਰਵਨ ਸੁਨੀਐ, ਅੰਗ ਅੰਗੇ ਸੁਖ ਪ੍ਰਾਨ। ਰਹਾਉ। ਇਤ ਉਤ ਦਹਿ ਦਿਸ ਰਵਿਓ, ਮੇਰ ਤਿਨਹਿ ਸਮਾਨ। ਜਤ ਕਤਾ ਤਤ ਪੇਖੀਐ, ਹਰ ਪੁਰਖ ਪਤ ਪ੍ਰਧਾਨ। ਸਾਧ ਸੰਗ ਭ੍ਰਮ ਭੈ ਮਿਟੇ, ਕਥੇ ਨਾਨਕ ਬ੍ਰਹਮ ਗਿਆਨ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਵੇਦ, ਕਥਤ ਸੁਨਤ ਮੁਨ ਜਨਾ, ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ, ਮਨ ਰਸਿਕ ਰਸਨ ਨਾਮ ਜਪਤ, ਤਹਿ ਪਾਪ ਖੰਡਲੀ।
ਜੋਗ ਜੁਗਤ ਗਿਆਨ ਭੁਗਤ, ਸੁਰਤ ਸ਼ਬਦ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ, ਕਛੂ ਦੁਖ ਨਾ ਡੰਡਲੀ। ਕਲਿਆਣ ਮਹੱਲਾ ਪੰਜਵਾਂ। ਕੌਣ ਵੇਦ ਤਾ ਕੀ ਕਹਾ ਕਰਾਓ, ਧਰਤ ਧਿਆਨ ਗਿਆਨ ਸ਼ਸਤਰਗਿਆ, ਅਜਰ ਪਦ ਕੈਸੇ ਜਰਾਉ। ਰਹਾਉ। ਬਿਸ਼ਨ ਮਹੇਸ਼ ਸਿੱਧ ਮੁਨ ਇੰਦਰਾ, ਕੈ ਦਰ ਸਰਣ ਪਰਾਓ। ਕਾਹੂ ਪਹਿ ਰਾਜ ਕਾਹੂ ਪਹਿ ਸੁਰਗਾ, ਕੋਟ ਮਧੇ ਮੁਕਤ ਕਹਾਓ। ਕਹੋ ਨਾਨਕ ਨਾਮ ਰਸ ਪਾਈਐ, ਸਾਧੂ ਚਰਨ ਗਹਾਓ। ਕਲਿਆਣ ਮਹੱਲਾ ਪੰਜਵਾਂ। ਪ੍ਰਾਨ ਪਤ ਦਇਆਲ ਪੁਰਖ ਪ੍ਰਭ ਸਖੇ, ਗਰਭ ਜੋਨ ਕਲ ਕਾਲ ਜਾਲ, ਦੁਖ ਬਿਨਾਸਨ ਹਰ ਰਖੇ। ਰਹਾਉ। ਨਾਮ ਧਾਰੀ ਸਰਣ ਤੇਰੀ ਪ੍ਰਭ ਦਇਆਲ, ਟੇਕ ਮੇਰੀ। ਅਨਾਥ ਦੀਨ ਆਸਵੰਤ, ਨਾਮ ਸੁਆਮੀ ਮਨਹਿ ਮੰਤ। ਤੁਝ ਬਿਨਾ ਪ੍ਰਭ ਕਿਛੂ ਨਾ ਜਾਣੂ, ਸਰਬ ਜੁਗ ਮਹਿ ਤੁਮ ਪਛਾਨੂ। ਹਰ ਮਨ ਬਸੇ ਨਿਸਬਾਸਰੋ, ਗੋਬਿੰਦ ਨਾਨਕ ਆਸਰੋ। ਕਲਿਆਣ ਮਹੱਲਾ ਪੰਜਵਾਂ। ਮਨ ਤਨ ਜਾਪੀਐ ਭਗਵਾਨ, ਗੁਰ ਪੂਰੇ ਸੋ ਪ੍ਰਸੰਨ ਭਏ, ਸਦਾ ਸੂਖ ਕਲਿਆਣ। ਰਹਾਉ। ਸਰਬ ਕਾਰਜ ਸਿੱਧ ਭਏ, ਗਾਏ ਗੁਣ ਗੋਪਾਲ। ਮਿਲ ਸਾਧ ਸੰਗਤ ਪ੍ਰਭੂ ਸਿਮਰੇ, ਨਾਠਿਆ ਦੁਖ ਕਾਲ। ਕਰ ਕਿਰਪਾ ਪ੍ਰਭ ਮੇਰਿਆ, ਕਰੋ ਦਿਨ ਰੈਨ ਸੇਵ। ਨਾਨਕ ਦਾਸ ਸਰਣਾਗਤੀ, ਹਰ ਪੁਰਖ ਪੂਰਨ ਦੇਵ। ਕਲਿਆਣ ਮਹੱਲਾ ਪੰਜਵਾਂ। ਪ੍ਰਭ ਮੇਰਾ ਅੰਤਰਜਾਮੀ ਜਾਣ, ਕਰ ਕਿਰਪਾ ਪੂਰਨ ਪਰਮੇਸ਼ਰ, ਨਿਹਚਲ ਸੱਚ ਸ਼ਬਦ ਨੀਸਾਣ। ਰਹਾਉ। ਹਰ ਬਿਨ ਆਨ ਨਾ ਕੋਈ ਸਮਰੱਥ, ਤੇਰੀ ਆਸ ਤੇਰਾ ਮਨ ਤਾਣ। ਸਰਬ ਘਟਾ ਕੇ ਦਾਤੇ ਸੁਆਮੀ, ਦੇਹ ਸੋ ਪਹਿਰਣ ਖਾਣ। ਸੁਰਤ ਮਤ ਚਤੁਰਾਈ ਸੋਭਾ, ਰੂਪ ਰੰਗ ਧਨ ਮਾਣ। ਸਰਬ ਸੂਖ ਆਨੰਦ ਨਾਨਕ, ਜਪ RAM ਨਾਮ ਕਲਿਆਣ।
ਕਲਿਆਣ ਮਹੱਲਾ ਪੰਜਵਾਂ। ਹਰ ਚਰਨ ਸਰਨ ਕਲਿਆਣ ਕਰਨ, ਪ੍ਰਭ ਨਾਮ ਪਤਿਤ ਪਾਵਨੋ। ਰਹਾਉ। ਸਾਧ ਸੰਗ ਜਪ ਨਿਸੰਗ, ਜਮਕਾਲ ਤਿਸ ਨਾ ਖਾਵਨੋ। ਮੁਕਤ ਜੁਗਤ ਅਨਿਕ ਸੂਖ, ਹਰ ਭਗਤ ਲਵੈ ਨਾ ਲਾਵਨੋ। ਪ੍ਰਭ ਦਰਸ ਲੁਬਧ ਦਾਸ ਨਾਨਕ, ਬਾਹੁੜ ਜੋਨ ਨਾ ਧਾਵਨੋ। ਕਲਿਆਣ ਮਹੱਲਾ ਚੌਥਾ। ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਾ ਰਮ ਰਾਮੋ ਸੁਨ ਮਨ ਭੀਜੈ, ਹਰ ਹਰ ਨਾਮ ਅੰਮ੍ਰਿਤ ਰਸ ਮੀਠਾ, ਗੁਰਮਤਿ ਸਹਜੇ ਪੀਜੈ। ਰਹਾਉ। ਕਾਸ਼ਟ ਮਹਿ ਜਿਉ ਹੈ ਬੈਸੰਤਰ, ਮਥ ਸੰਜਮ ਕਾਢ ਕਢੀਜੈ। RAM ਨਾਮ ਹੈ ਜੋਤ ਸਬਾਈ, ਤਤ ਗੁਰਮਤਿ ਕਾਢ ਲਈਜੈ। ਨੌ ਦਰਵਾਜ ਨਵੇ ਦਰ ਫੀਕੇ, ਰਸ ਅੰਮ੍ਰਿਤ ਦਸਵੇ ਚੋਈਜੈ। ਕਿਰਪਾ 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 ਕਰ ਪਿਆਰੇ, ਗੁਰ ਸਬਦੀ ਹਰ ਰਸ ਪੀਜੈ। ਕਾਇਆ ਨਗਰ ਨਗਰ ਹੈ ਨੀਕੋ, ਵਿੱਚ ਸੌਦਾ ਹਰ ਰਸ ਕੀਜੈ। ਰਤਨ ਲਾਲ ਅਮੋਲ ਅਮੋਲਕ, ਸਤਿਗੁਰ ਸੇਵਾ ਲੀਜੈ। ਸਤਿਗੁਰ ਅਗਮ ਅਗਮ ਹੈ ਠਾਕੁਰ, ਭਰ ਸਾਗਰ ਭਗਤ ਕਰੀਜੈ। ਕਿਰਪਾ ਕਿਰਪਾ ਕਰ ਦੀਨ ਹਮ ਸਾਰਿੰਗ, ਇਕ ਬੂੰਦ ਨਾਮ ਮੁਖ ਦੀਜੈ। ਲਾਲਨ ਲਾਲ ਲਾਲ ਹੈ ਰੰਗਨ, ਮਨ ਰੰਗਨ ਕਉ ਗੁਰ ਦੀਜੈ। RAM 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 ਰੰਗ ਰਾਤੇ, ਰਸ ਰਸਿਕ ਗਟਕ ਨਿਤ ਪੀਜੈ। ਬਸੁਧਾ ਸਪਤ ਦੀਪ ਹੈ ਸਾਗਰ, ਕੱਢ ਕੰਚਨ ਕਾਢ ਧਰੀਜੈ। ਮੇਰੇ ਠਾਕੁਰ ਕੇ ਜਨ ਇਨਹੁ ਨ ਬਾਛੈ, ਹਰ ਮੰਗਹਿ ਹਰ ਰਸ ਦੀਜੈ। ਸਾਕਤ ਨਰ ਪ੍ਰਾਨੀ ਸਦ ਭੂਖੇ, ਨਿਤ ਭੂਖਨ ਭੂਖ ਕਰੀਜੈ। ਧਾਵਤ ਧਾਏ ਧਾਵਹਿ ਪ੍ਰੀਤ ਮਾਇਆ, ਲੱਖ ਕੋਸਨ ਕਉ ਵਿਥ ਦੀਜੈ। ਹਰ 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 ਜਨ ਊਤਮ, ਕਿਆ ਉਪਮਾ ਤਿਨ ਦੀਜੈ। RAM ਨਾਮ ਤੁਲ ਔਰ ਨ ਉਪਮਾ, ਜਨ ਨਾਨਕ ਕਿਰਪਾ ਕਰੀਜੈ।